ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਜੈਦੇਵ ਜੀ ਦੇ ਦੋ ਸ਼ਬਦਾਂ ਨੂੰ ਬੜੇ ਸਤਿਕਾਰ ਨਾਲ ਦਰਜ ਕੀਤਾ ਗਿਆ ਹੈ। ਇੱਕ ਸ਼ਬਦ ਰਾਗ ਗੂਜਰੀ ਅਤੇ ਦੂਜਾ ਰਾਗ ਮਾਰੂ ਵਿੱਚ ਦਰਜ ਹੈ। ਹੇ ਭਾਈ, ਕੇਵਲ ਪਰਮਾਤਮਾ ਦਾ ਸੁੰਦਰ ਨਾਮ ਸਿਮਰ, ਜੋ ਅੰਮ੍ਰਿਤ ਭਰਪੂਰ ਹੈ, ਜੋ ਅਸਲੀਅਤ ਰੂਪ ਹੈ ਅਤੇ ਜਿਸ ਦੇ ਸਿਮਰਨ ਨਾਲ ਜਨਮ, ਮਰਨ, ਬੁਢੇਪਾ, ਚਿੰਤਾ, ਫਿਕਰ ਅਤੇ ਮੌਤ ਦਾ ਡਰ, ਦੁੱਖ ਦੂਰ ਹੋ ਨਹੀਂ ਦਿੰਦਾ। ਰਹਾਉ। ਉਹ ਪਰਮਾਤਮਾ ਸਭ ਤੋਂ ਉੱਚੀ ਹਸਤੀ ਹੈ, ਸਭ ਦਾ ਮੂਲ ਹੈ, ਸਭ ਵਿੱਚ ਵਿਆਪਕ ਹੈ। ਉਸ ਵਰਗਾ ਹੋਰ ਕੋਈ ਨਹੀਂ। ਉਸ ਵਿੱਚ ਬਿਰਥਾ ਆਦਿਕ ਸਾਰੇ ਗੁਣ ਮੌਜੂਦ ਹਨ। ਉਹ ਪ੍ਰਭੂ ਬਹੁਤ ਹੀ ਅਚਰਜ ਹੈ, ਮਾਇਆ ਤੋਂ ਪਰੇ ਹੈ। ਉਸ ਦਾ ਮੁਕੰਮਲ ਸਰੂਪ ਸੋਚ ਮੰਡਲ ਵਿੱਚ ਨਹੀਂ ਆ ਸਕਦਾ ਅਤੇ ਉਹ ਹਰ ਥਾਂ ਅੱਪੜਿਆ ਹੋਇਆ ਹੈ। ਹੇ ਭਾਈ, ਜੇ ਤੂੰ ਜਮ ਆਦਿਕ ਨੂੰ ਜਿੱਤਣਾ ਚਾਹੁੰਦਾ ਹੈ, ਜੇ ਤੂੰ ਸੋਭਾ ਤੇ ਸੁੱਖ ਚਾਹੁੰਦਾ ਹੈ, ਤਾਂ ਲੋਕ ਆਦਿਕ ਵਿਕਾਰ ਛੱਡ ਦੇ, ਪਰਾਏ ਘਰ ਵੱਲ ਤੱਕਣਾ ਛੱਡ ਦੇ, ਉਹ ਆਚਰਣ ਤਜ ਦੇ ਜੋ ਮਰਯਾਦਾ ਦੇ ਉਲਟ ਹੈ, ਸਾਰੇ ਮੰਦੇ ਕਰਮ ਛੱਡ ਦੇ, ਹੰਕਾਰ ਤਿਆਗ ਦੇ ਅਤੇ ਉਸ ਪ੍ਰਭੂ ਦੀ ਸ਼ਰਨ ਪਾਓ ਜੋ ਸਭ ਨੂੰ ਨਾਸ਼ ਕਰਨ ਦੇ ਸਮਰੱਥ ਹੈ, ਜੋ ਹੁਣ ਪਿਛਲੇ ਸਮੇਂ ਤੋਂ ਅਗਾਂਹ ਲਈ ਸਦਾ ਹੀ ਪੂਰਨ ਤੌਰ 'ਤੇ ਨਾਸ ਰਹਿਤ ਹੈ, ਜੋ ਸਭ ਤੋਂ ਉੱਚੀ ਹਸਤੀ ਹੈ ਤੇ ਜੋ ਸਦਾ ਖਿੜਿਆ ਰਹਿੰਦਾ ਹੈ। ਪਰਮਾਤਮਾ ਦੇ ਪਿਆਰੇ ਭਗਤ ਮਨ, ਬਚਨ ਅਤੇ ਕਰਮ ਤੋਂ ਪਵਿੱਤਰ ਹੁੰਦੇ ਹਨ। ਭਾਵ ਭਗਤਾਂ ਦਾ ਮਨ ਪਵਿੱਤਰ, ਬੋਲ ਪਵਿੱਤਰ ਅਤੇ ਕੰਮ ਵੀ ਪਵਿੱਤਰ ਹੁੰਦੇ ਹਨ। ਉਹਨਾਂ ਨੂੰ ਯੋਗ ਨਾਲ ਕੀ ਵਾਸਤਾ, ਉਹਨਾਂ ਨੂੰ ਜੱਗ ਨਾਲ ਕੀ ਪ੍ਰਯੋਜਨ, ਉਹਨਾਂ ਨੂੰ ਦਾਨ ਅਤੇ ਤਪ ਨਾਲ ਕੀ। ਭਾਵ ਭਗਤ ਜਾਣਦੇ ਹਨ ਕਿ ਯੋਗ ਸਾਧਨਾ, ਜੱਗ, ਦਾਨ ਅਤੇ ਤਪ ਕਰਨ ਤੋਂ ਕੋਈ ਆਤਮਿਕ ਲਾਭ ਨਹੀਂ ਹੋ ਸਕਦਾ। ਪ੍ਰਭੂ ਦੀ ਭਗਤੀ ਹੀ ਅਸਲੀ ਕਰਨੀ ਹੈ।
ਹੇ ਭਾਈ, ਗੋਬਿੰਦ ਦਾ ਭਜਨ ਕਰ, ਗੋਬਿੰਦ ਨੂੰ ਜਪ। ਉਹੀ ਸਾਰੀਆਂ ਸਿੱਧੀਆਂ ਦਾ ਖਜ਼ਾਨਾ ਹੈ। ਜੈਦੇਵ ਵੀ ਹੋਰ ਆਸਰੇ ਸਾਰੇ ਛੱਡ ਕੇ ਉਸ ਦੀ ਸ਼ਰਨ ਆਇਆ ਹੈ। ਉਹ ਹੁਣ ਵੀ, ਪਿਛਲੇ ਸਮੇਂ ਵੀ, ਅਗਾਂਹ ਨੂੰ ਵੀ, ਹਰ ਵੇਲੇ ਹਰ ਥਾਂ ਮੌਜੂਦ ਹੈ। ਗੂਜਰੀ ਸ੍ਰੀ ਜੈਦੇਵ ਜੀ ਕਾ ਪਦਾ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਮਾਰੂ ਬਾਣੀ ਜੈਦੇਵ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪਰਮਾਦ ਪੁਰਖ ਮਨੋ ਪੈਮਨ ਸਤ ਆਦਿ ਭਾਵ ਅਨੰਤਨ। ਪਰਮਦ ਭੂਤਨ ਪਰਕਿਰਤ ਪਰਨ ਜਿੰਦ ਚਿੰਤਨ ਸਰਬ ਗੰਤਨ। ਚੰਦ ਸਭ ਭੇਦਿਆ ਨਾਦ ਸਤ ਪੁਰੀਆਂ ਸੁਰ ਸਤ ਹੋਸੜਾ ਦੁੱਤ ਕੀਆ। ਅਵਲ ਬੁੱਲ ਤੋੜਿਆ ਅਚਲ ਚੁੱਲ ਥਾਪਿਆ ਘੋੜ ਘੜਿਆ ਤਹਾਂ ਆਪਿਓ ਪੀਆ। ਕੇਵਲ ਰਾਮ ਨਾਮ ਮਨੋਰਮਨ ਬਦ ਅੰਮ੍ਰਿਤ ਤੈ ਮਾਇਨ ਨਾ ਦਨੋਤ ਜਸ ਮਰਨੀਣ ਜਨਮ ਜਰਾਦ ਮਰਨ ਭਇਨ। ਰਹਾਉ। ਮਨ ਆਦਿ ਗੁਣ ਆਦਿ ਬਖਾਣੀਆਂ ਤੇਰੀ ਦੁਬਿਧਾ ਦ੍ਰਿਸ਼ਟ ਸਮਾਨੀਆਂ। ਰਹਾਉ। ਇੱਛਾ ਜਮਾਦ ਪ੍ਰਭੰਜਨ ਜਸ ਸਵਸਤ ਸੁਕਿਰਤ ਕ੍ਰਿੰਤਨ। ਭਵ ਭੂਤ ਭਾਵ ਸਮਰਥਿਅਨ ਪਰਮਨ ਪ੍ਰਸੰਨ ਮਿੰਦਨ। ਅਰਪ ਕੋ ਅਰਾਧਿਆ ਸਰਦ ਕੋ ਸਰਧਿਆ ਸਲਲ ਕੋ ਸਲਲ ਸਮਾਨਿਆ ਆਇਆ। ਬਦਤ ਜੈਦੇਵੋ ਜੈਦੇਵ ਕੋ ਰਮਿਆ ਬ੍ਰਹਮ ਨਿਰਵਾਣ ਲਿਵ ਲੀਨ ਪਾਇਆ। ਲੋਭ ਦ੍ਰਿਸ਼ਟ ਪਰ ਗ੍ਰਹਿਨ ਜਦ ਬਿਧ ਅਚਰਨ ਤਜ ਸਕਲ ਦੁਹਕਿਰਤ ਦੁਰਮਤ ਭਜ ਚਕਰਧਰ ਸਰਨਨ।
ਸਿਫਤ ਸਲਾਹ ਦੀ ਬਰਕਤ ਨਾਲ ਹੀ ਖੱਬੀ ਸੁਰ ਵਿੱਚ ਪ੍ਰਾਣ ਚੜ੍ਹ ਵੀ ਗਏ ਹਨ, ਸੂਖਮਤਾ ਵਿੱਚ ਟਿਕਾਏ ਵੀ ਗਏ ਹਨ ਤੇ ਸੱਜੀ ਸੁਰ ਰਸਤੇ 16 ਵਾਰੀ ਊਂ ਆਖ ਕੇ ਉੱਤਰ ਵੀ ਆਏ ਹਨ। ਭਾਵ ਪ੍ਰਾਣਾਯਾਮ ਦਾ ਸਾਰਾ ਉੱਦਮ ਸਿਫਤ ਸਲਾਹ ਵਿੱਚ ਹੀ ਆ ਗਿਆ ਹੈ। ਸਿਫਤ ਸਲਾਹ ਦੇ ਟਾਕਰੇ 'ਤੇ ਪ੍ਰਾਣ ਚੜ੍ਹਾਉਣ, ਟਿਕਾਉਣ ਅਤੇ ਤਾਰਨ ਵਾਲੇ ਸਾਧਨ ਪ੍ਰਾਣਯਮ ਦੀ ਲੋੜ ਹੀ ਨਹੀਂ ਰਹਿ ਗਈ। ਇਸ ਸਿਫਤ ਸਲਾਹ ਦਾ ਸਦਕਾ ਵਿਕਾਰਾਂ ਵਿੱਚ ਪੈਣ ਕਰਕੇ ਕਮਜ਼ੋਰ ਹੋਏ ਮਨ ਦਾ ਦੁਵਿਧਾ ਦ੍ਰਿਸ਼ਟਾ ਵੱਲ ਬਲ ਟੁੱਟ ਗਿਆ ਹੈ। ਮੂੜ੍ਹ ਮਨ ਦਾ ਚੰਚਲ ਸੁਭਾਅ ਰੁਕ ਗਿਆ ਹੈ। ਇਹ ਅੱਲ੍ਹੜ ਮਨ ਹੁਣ ਸੋਹਣੀ ਘਾੜਤ ਵਾਲਾ ਹੋ ਗਿਆ ਹੈ। ਇੱਥੇ ਅੱਪੜ ਕੇ ਇਸ ਨੇ ਨਾਮ ਅੰਮ੍ਰਿਤ ਪੀ ਲਿਆ ਹੈ। ਹਰਿ ਭਗਤ ਨਿਜ ਨਿਹਕੇਵਲਾ, ਰਿੱਧ ਕਰਮਣਾ ਬਚਸਾ। ਜੋਗਨ ਕੇ ਜੰਗਨ ਕੇ ਦਾਨਿਨ ਕਿੰਗਨ ਤਪਸਾ। ਜੈਦੇਵ ਜੀ ਆਖਦੇ ਹਨ, ਜੇ ਆਰਾਧਨਾ ਯੋਗ ਪ੍ਰਭੂ ਦੀ ਆਰਾਧਨਾ ਕਰੀਏ, ਜੇ ਸਰਬ ਯੋਗ ਪ੍ਰਭੂ ਵਿੱਚ ਸਿਦਕ ਧਰੀਏ ਤਾਂ ਉਸ ਨਾਲ ਇੱਕ ਰੂਪ ਹੋ ਜਾਈਦਾ ਹੈ, ਜਿਵੇਂ ਪਾਣੀ ਨਾਲ ਪਾਣੀ। ਜੈਦੇਵ ਪ੍ਰਭੂ ਦਾ ਸਿਮਰਨ ਕੀਤਿਆਂ ਉਹ ਵਾਸਨਾ ਰਹਿਤ ਬੇਪਰਵਾਹ ਪ੍ਰਭੂ ਮਿਲ ਪੈਂਦਾ ਹੈ। ਗੋਬਿੰਦ ਗੋਬਿੰਦ ਦੇਤ ਜਪ ਨਰ ਸਕਲ ਸਿੱਧ ਬੰਧਨ। ਜੈਦੇਵ ਆਇਓ ਤਸ ਸਪਉਟਨ ਭਵ ਭੂਤ ਸਰਬ ਗੰਤਨ। ਭਗਤ ਜੈਦੇਵ ਜੀ ਦਾ ਜਨਮ 1201 ਈਸਵੀ ਵਿੱਚ ਪੱਛਮੀ ਬੰਗਾਲ ਦੇ ਬੀਰਭੂਮ ਜ਼ਿਲ੍ਹੇ ਦੇ ਪਿੰਡ ਕੁੰਦਲੀ ਵਿਖੇ ਮਾਤਾ ਬਾਮ ਦੇਵੀ ਜੀ ਦੀ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਦਾ ਨਾਂ ਭੋਜਦੇਵ ਸੀ, ਜੋ ਬਹੁਤ ਹੀ ਗਰੀਬ ਸਨ। ਆਪ ਜੀ ਦਾ ਬਚਪਨ ਦਾ ਨਾਮ ਸ੍ਰੀ ਪਰਮ ਧਾਰਮਿਕ ਸੀ। ਆਪ ਛੋਟੀ ਉਮਰ ਵਿੱਚ ਹੀ ਰਮਤੇ ਬਣ ਕੇ ਫਿਰਨ ਲੱਗੇ। ਉਹ ਜਾਤੀ ਕਰਕੇ ਬ੍ਰਾਹਮਣ ਸਨ। ਗਰੀਬੀ ਹੋਣ ਦੇ ਬਾਵਜੂਦ ਆਪ ਤੀਖਣ ਬੁੱਧੀ ਦੇ ਮਾਲਕ ਸਨ। ਇਸ ਵਾਸਤੇ ਜੈਦੇਵ ਜੀ ਨੂੰ ਉਹਨਾਂ ਦੇ ਪਾਠਸ਼ਾਲਾ ਵਿੱਚ ਬੰਗਲਾ ਤੇ ਸੰਸਕ੍ਰਿਤ ਪੜ੍ਹਨ ਵਾਸਤੇ ਭੇਜਿਆ। 11ਵੀਂ ਸਦੀ ਵਿੱਚ ਬੰਗਾਲ ਵਿੱਚ ਹਿੰਦੂ ਰਾਜ ਸੀ। ਸੰਸਕ੍ਰਿਤ ਆਮ ਪੜ੍ਹਾਈ ਜਾਂਦੀ ਸੀ। ਇੱਕ ਬ੍ਰਾਹਮਣ ਦੇ ਪੁੱਤਰ ਵਾਸਤੇ ਸੰਸਕ੍ਰਿਤ ਪੜ੍ਹਨੀ ਆਮ ਜ਼ਰੂਰੀ ਸੀ। ਸੰਸਕ੍ਰਿਤ ਪੜ੍ਹਨ ਦੇ ਨਾਲ ਆਪ ਰਾਗ ਵੀ ਸਿੱਖਦੇ ਰਹੇ ਤੇ ਆਪ ਮੁਹਾਰੇ ਗੀਤ ਗਾਉਣ ਲੱਗ ਪਿਆ ਕਰਦੇ ਸਨ। ਇੱਥੇ ਸਮਾਪਤ ਕਰਦੇ ਹਾਂ। ਬੋਲਣ 'ਚ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।